ਬੜਾ ਹੀ ਖੁਸ਼ੀ ਵਾਲਾ ਦਿਨ ਹੈ। ਅੱਜ ਪਿੰਡ ਬੈਂਕਾਂ ਦੇ ਵਿੱਚੋਂ ਸਰਦਾਰ ਸਤਨਾਮ ਸਿੰਘ ਜੀ ਦੀ ਅਗਵਾਈ ਹੇਠ ਬਹੁਤ ਸਾਰੇ ਪਰਿਵਾਰ ਜਿਹੜੇ ਆ, ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰੇ ਪਰਿਵਾਰਾਂ ਨੂੰ ਆਪਣੇ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੇ ਸਾਡੇ ਇੱਥੋਂ ਜਿਹੜੇ ਚੋਣ ਲੜ ਰਹੇ ਆ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਵੱਲੋਂ ਸਾਰੇ ਹੀ ਪਰਿਵਾਰਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ।
ਧੁੰਨ ਸਾਹਿਬ, ਅੱਜ ਕਿੰਨੇ ਪਰਿਵਾਰ ਜਿਹੜੇ ਆ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ?
ਵੇਖ ਲਓ ਮੇਰੇ ਵੀਰ, ਸਾਰਾ ਪਿੰਡ ਹੀ ਮੈਨੂੰ ਤਾਂ ਲੱਗਦਾ ਆ ਗਿਆ, ਸੈਂਕੜੇ ਪਰਿਵਾਰ ਅੱਜ ਸ਼ਾਮਲ ਹੋਏ ਨੇ।
ਧੁੰਨ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਦੋਵਾਂ ਸਾਲਾਂ 'ਚ ਕਿਹੜੇ ਕੰਮ ਆ, ਇਹ ਗਿਣਾਓ ਸਾਨੂੰ, ਕਿਹਦੇ ਭਲੇ ਤੇ ਵੋਟਾਂ ਮੰਗ ਰਹੇ ਹੋ?
ਮੇਰੇ ਵੀਰ, ਪਹਿਲਾਂ ਤਾਂ ਵਿਰੋਧੀ ਆਪਦੇ ਜਿਹੜੇ ਵੀਹ ਸਾਲ ਦੇ ਉਹ ਕੰਮ ਦੱਸ ਦੇਣ ਤੇ ਮੇਰੇ ਕੰਮ ਤੁਸੀਂ ਪਿੰਡਾਂ 'ਚ ਜਾ ਕੇ ਵੇਖ ਸਕਦੇ ਹੋ, ਮੈਨੂੰ ਨਹੀਂ ਗਿਣਾਉਣ ਦੀ ਲੋੜ ਹੈਗੀ। ਤੁਸੀਂ ਪਿੰਡ ਪਿੰਡ ਜਾਓ, ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਪਿੰਡਾਂ 'ਚ ਜਾ ਕੇ ਪੁੱਛੋ ਵੀ ਦੋਵਾਂ ਸਾਲਾਂ 'ਚ ਵਿਧਾਇਕ ਨੇ ਕਿਹੜੇ ਕਾਰਜ ਕੀਤੇ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਜਿਹੜੀ ਜਿਹੜੀ ਸਾਡੀ ਸਰਕਾਰ ਆ ਨਾ ਵੀਰੇ, ਜੇ ਤੁਸੀਂ ਵੱਡੇ ਕੰਮ ਹੀ ਗਿਣ ਲਓ ਸਰਕਾਰ ਦੇ, ਹਲਕੇ 'ਚ ਤੇ ਬਾਅਦ ਚ ਆਵਾਂਗੇ। ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਦਿੱਤੀ, ਅੱਜ ਤੱਕ ਕਿਸੇ ਨੇ ਕਿਸੇ ਨੂੰ ਫ੍ਰੀ ਦਿੱਤੀ ਸੀ ਬਿਜਲੀ? ਫਿਰ ਬੱਸਾਂ ਦੇ ਜਿਹੜੇ ਜਿਹੜੀਆਂ ਦਿੱਲੀ ਨੂੰ ਜਾਂਦੀਆਂ ਸੀ, ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਕਿਰਾਇਆ ਲੈਂਦੇ ਸੀ ਬਾਦਲ ਵਾਲੇ, ਅੱਜ ਇੱਕ ਹਜ਼ਾਰ ਰੁਪਈਏ 'ਚ ਦਿੱਲੀ ਬੱਸ ਜਾਂਦੀ ਆ, ਉਹ ਵੀ ਵੋਲਵੋ ਦੀ ਵਧੀਆ ਬੱਸ। ਦੋ ਮੇਰੇ ਵੀਰ, ਜਿਹੜੀਆਂ ਰੋਡ ਤੇ ਗੱਡੀਆਂ ਦਿੱਤੀਆਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀ, ਜਿਹੜੀ ਰੋਡ ਫੋਰਸ ਬਣਾਈ ਹੈ, ਉਹ ਪੈਂਤੀ ਪੈਂਤੀ ਚਾਲੀ ਲੱਖ ਦੀ ਗੱਡੀ ਹੈ ਜਿਹੜੀ ਤੀਹ ਕਿਲੋਮੀਟਰ ਦੇ ਦਾਇਰੇ 'ਚ ਘੁੰਮਦੀ ਹੈ। ਤੇ ਇਕਵੰਜਾ ਹਜ਼ਾਰ ਰੁਪਈਆ ਸ਼ਗਨ ਸਕੀਮ, ਅੱਗੇ ਤਿੰਨ ਤਿੰਨ ਸਾਲ ਹੋ ਗਏ ਕਦੀ ਕਿਸੇ ਨੂੰ ਲੱਭਦਾ ਨਹੀਂ ਸੀ, ਤੇ ਜਦ ਕੋਈ ਫਾਈਲ ਭਰਦਾ ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਪੈਸੇ ਜਿਹੜੇ ਉਹ ਮਿਲਦੇ ਆ। ਜਿਹੜੀ ਪੈਨਸ਼ਨ ਹੈ ਮਹੀਨੇ ਬਾਅਦ ਲੋਕਾਂ ਦੇ ਅਕਾਊਂਟ 'ਚ ਆਉਂਦੀ ਹੈ। ਮੈਨੂੰ ਦੱਸੋ ਜਿੰਨੀਆਂ ਸਹੂਲਤਾਂ, ਫਿਰ ਜਿਹੜੀ ਪਾਣੀ ਦੀ ਗੱਲ ਹੈ ਜੇ ਕਿਸਾਨਾਂ ਦੀ, ਇਸ ਟਾਈਮ ਅੱਜ ਵੀ ਮੁੱਖ ਮੰਤਰੀ ਸਾਹਿਬ ਕੋਲ ਬੈਠੇ ਹਾਂ, ਉਹ ਦੱਸ ਰਹੇ ਸੀ ਕਿ ਪੰਜਾਹ ਪਚਵੰਜਾ ਪਰਸੈਂਟ ਪਾਣੀ ਜਿਹੜਾ ਵਾ ਲੋਕਾਂ ਨੂੰ ਨਹਿਰੀ ਪਾਣੀ ਮਿਲਣ ਲੱਗ ਪਿਆ ਤੇ ਆਉਣ ਵਾਲੇ ਛੇ ਮਹੀਨੇ ਸਾਲ 'ਚ ਸੱਤਰ ਅੱਸੀ ਪਰਸੈਂਟ ਤੇ ਜਾਣਾ। ਜਿੰਨੇ ਕੰਮ ਆਮ ਆਦਮੀ ਸਰਕਾਰ ਨੇ ਦੋਵਾਂ ਸਾਲਾਂ 'ਚ ਕੀਤੇ ਆ, ਇਹ ਲੋਕ ਸੱਤਰਾਂ ਸਾਲਾਂ 'ਚ ਨਹੀਂ ਕਰ ਸਕਦੇ।
ਧੁੰਨ ਸਾਹਿਬ, ਅੱਜ ਜਿਹੜੇ ਪਰਿਵਾਰ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਏ ਨੇ, ਇਹ ਕਿਹੜੀ ਪਾਰਟੀ ਨੂੰ ਛੱਡ ਕੇ ਆਏ ਨੇ?
ਇਹ ਮੇਰੇ ਜ਼ਿਆਦਾਤਰ ਜਿਹੜੇ ਪਰਿਵਾਰ ਆ ਉਹ ਅਕਾਲੀ ਦਲ ਨੂੰ ਛੱਡ ਕੇ ਆਏ।
ਅੱਛਾ ਜੀ।
ਜ਼ਿਆਦਾਤਰ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਸ਼ਾਮਲ ਹੋਏ।
ਆਪਣੇ ਵੱਲੋਂ ਬੋਲਦੇ ਹੋਏ ਕੀ ਭਰੋਸਾ ਦਵਾਇਆ ਅੱਜ ਪਰਿਵਾਰਾਂ ਨੂੰ ਜਿਹੜੇ ਸ਼ਾਮਲ ਹੋਏ ਨੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਆ ਇਹਨਾਂ ਦੀਆਂ ਮੁਸ਼ਕਲਾਂ ਬਾਰੇ?
ਭਰੋਸਾ ਵੀਰੇ ਮੈਂ ਮੇਰਾ ਵੇਖੋ, ਜਿਹੜੇ ਅੱਜ ਮੇਰੇ ਤੇ ਵਿਸ਼ਵਾਸ ਪ੍ਰਗਟ ਕਰ ਰਹੇ ਆ, ਜਿਹੜੇ ਪਰਿਵਾਰ ਮੇਰੇ ਨਾਲ ਸ਼ਾਮਲ ਹੋਇਆ, ਮੇਰੇ ਤੇ ਵਿਸ਼ਵਾਸ ਉਹਨਾਂ ਦਾ ਬਣਿਆ ਤੇ ਫਿਰ ਮੇਰੇ ਨਾਲ ਸ਼ਾਮਲ ਹੋਇਆ, ਤੇ ਮੇਰਾ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਆਪਣੇ ਪਰਿਵਾਰ ਵਾਂਗ ਜਿਹੜਾ ਮਾਣ ਸਤਿਕਾਰ ਦਿੱਤਾ ਜਾਊਗਾ।
ਜੀ ਜੀ ਜੀ।
ਜਿਹੜੇ ਵੀ ਕੰਮ ਉਹਨਾਂ ਦੇ ਹੋਣਗੇ, ਉਹਨਾਂ ਨੂੰ ਕਦੀ ਅਹਿਸਾਸ ਹੀ ਨਹੀਂ ਹੋਣ ਦਿੱਤਾ ਜਾਊਗਾ ਵੀ ਕਦੀ ਉਹ ਦੂਜੀ ਪਾਰਟੀ 'ਚ ਸੀ। ਸਾਡਾ ਇੱਕ ਪਰਿਵਾਰ, ਅਸੀਂ ਪਰਿਵਾਰ ਬਣ ਕੇ ਚੱਲਾਂਗੇ।
ਧੁੰਨ ਸਾਹਿਬ, ਵਿਰੋਧੀ ਕਹਿੰਦੇ ਨੇ ਅਜੇ ਤੇ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਆਪਣਾ ਭਲਵਾਨ ਕੱਲਾ ਹੀ ਅਜੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ, ਅਜੇ ਸਾਡੇ ਭਲਵਾਨ ਤੇ ਆਉਣੇ ਨੇ, ਇਹ ਤੇ ਪਹਿਲਾਂ ਹੀ ਜਿੱਤ ਦੇ ਕ- ਝੰਡੇ ਗੱਡੀ ਫਿਰਦੇ ਨੇ।
ਮੇਰੇ ਵੀਰ, ਉਹ ਭਲਵਾਨ ਲਿਆਉਣ ਵੀ ਕਿੱਥੇ ਲੁਕੋ ਕੇ ਰੱਖੇ, ਅਸੀਂ ਤੇ ਉਡੀਕਣ ਡਏ ਆ। ਸਾਡਾ ਭਲਵਾਨ ਤੇ ਥਾਪੀਆਂ ਮਾਰਨ ਡਿਆ, ਆਉਣ ਮੈਦਾਨ 'ਚ, ਅਸੀਂ ਤੇ ਉਡੀਕਣ ਡਏ ਆ ਭਲਵਾਨ। ਵੇਖੋ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਉਹ ਅਖਾੜਾ ਹੀ ਕਾਹਦਾ ਜਿੱਥੇ ਕੁਸ਼ਤੀ ਨਾ ਹੋਵੇ। ਉਹ ਭਲਵਾਨ ਆਪਦੇ ਬਾਹਰ ਕੱਢ ਕੇ ਤੇ ਲਿਆਉਣ, ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ।
ਧੁੰਨ ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਜਿਹੜੇ ਮੈਨੀਫੈਸਟੋ 'ਚ ਰਹਿੰਦੇ ਵਾਅਦੇ ਆ, ਸਰਕਾਰ ਕਦੋਂ ਤੱਕ ਪੂਰੇ ਕਰ ਦੂਗੀ?
ਮੇਰੇ ਵੀਰ, ਸਿਰਫ ਇੱਕ ਵਾਅਦਾ ਰਹਿ ਗਿਆ ਵਾ, ਜਿਹੜਾ ਭੈਣਾਂ ਨੂੰ ਇੱਕ ਹਜ਼ਾਰ ਰੁਪਈਆ ਗਰੰਟੀ ਦਾ ਸੀ ਜੇ ਜਿਹੜਾ ਜਿਹੜਾ ਮੇਨ ਜਿਹੜਾ ਵਾਅਦਾ ਸੀ ਤੇ ਉਹ ਆਉਣ ਵਾਲੇ ਜਿਹੜੀਆਂ ਜਿਹੜੀਆਂ ਅਗਲੀਆਂ ਇਲੈਕਸ਼ਨਾਂ ਵਿਧਾਨ ਸਭਾ ਦੀਆਂ ਆਉਣੀਆਂ, ਉਦੋਂ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਛੇ ਮਹੀਨਿਆਂ ਜਾਂ ਸਾਲ ਦੇ ਵਿੱਚ ਵਿੱਚ ਹੀ ਉਹ ਵਾਅਦਾ ਵੀ ਪੂਰਾ ਕਰ ਦਿੱਤਾ ਜਾਊ।
ਜੀ। ਜੀ। ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਚੈਨਲ ਦੇ ਮਾਧਿਅਮ ਰਾਹੀਂ?
ਵੋਟਰਾਂ ਸਪੋਰਟਰਾਂ ਨੂੰ ਵੀਰੇ ਇਹੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਆਪਾਂ ਜੇ ਸਰਦਾਰ ਭਗਵੰਤ ਸਿੰਘ ਮਾਨ ਜੀ ਚੰਗੇ ਕੰਮ ਕਰ ਰਹੇ ਆ, ਉਹ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਆ, ਤੇ ਆਓ ਰਲ ਕੇ ਆਪਾਂ ਉਹਨਾਂ ਦਾ ਸਾਥ ਦਈਏ ਤੇ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਝਾੜੂ ਤੇ ਮੋਹਰਾਂ ਲਾ ਕੇ ਆਪਾਂ ਲਾਲਜੀਤ ਸਿੰਘ ਭੁੱਲਰ ਨੂੰ ਕਾਮਯਾਬ ਕਰੀਏ।
ਹੈਪੀ ਜੀ, ਸਰਦਾਰ ਪੂਰਨ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਕਾਲਾ ਜੀ ਹੋ ਗਏ। ਮੈਂ ਸਰਦਾਰ ਕਾਲਾ ਜੀ, ਸਰਦਾਰ ਪੂਰਨ ਸਿੰਘ ਜੀ, ਸਰਦਾਰ ਗੁਰਜਿੰਦਰ ਸਿੰਘ ਜੀ ਕਾਲਾ, ਰਾਜਵਿੰਦਰ ਸਿੰਘ ਜੀ, ਸਰਦਾਰ ਗੁਰਜਿੰਦਰ ਸਿੰਘ ਜੀ, ਇਹ ਜਿੰਨੀ ਸੰਗਤ ਆ, ਸਾਡੇ ਭਰਾਵਾਂ ਦੀ ਚਰਨਾਂ ਬੇਨਤੀ ਆ ਵੀ ਆਪਣਾ ਸਨਮਾਨ ਲੈਣ। ਬਹੁਤ ਵੱਡੀ ਮਾਣ ਵਾਲੀ ਗੱਲ ਆ ਜਿਹੜਾ ਤੁਹਾਂ ਸਾਡੇ ਪਰਿਵਾਰ ਨੂੰ ਵਾਧਾ ਕੀਤਾ।
ਵੀਰ ਜੀ, ਸਾਈਡ ਤੇ।
ਜਿਹੜਾ ਮੇਰੇ ਭਰਾਵਾਂ ਨਾਮ ਬੋਲਿਆ ਉਹਨਾਂ ਚਰਨ ਸੰਦੀਪ ਸਿੰਘ, ਸੰਦੀਪ ਸਿੰਘ ਦਾ ਧੁੰਨ ਸਾਹਿਬ ਸਨਮਾਨ ਲੈਣਗੇ ਔਰ ਇੱਥੇ ਹੀ ਖੜੇ ਹੋ। ਜੋ ਸੁੱਖਾ ਸਿੰਘ ਬੋਰਾ ਚਰਨਾਂ ਬੇਨਤੀ ਆ ਕਿ ਉਹ ਧੁੰਨ ਸਾਹਿਬ ਦਾ ਸਨਮਾਨ ਲੈਣਗੇ ਔਰ ਇੱਥੇ ਹੀ ਖੜੇ ਹੋ, ਇੱਥੇ ਹੀ ਖੜੇ ਹੋ ਮੇਰੇ ਭਰਾ, ਆਪਾਂ ਫੋਟੋ ਬਣੀ ਧੁੰਨ ਸਾਹਿਬ ਨਾਲ। ਸਰਦਾਰ ਸੁੱਖਾ ਸਿੰਘ ਜੀ ਬੋਰਾਂ ਵਾਲੇ, ਉਹਨਾਂ ਦੇ ਚਰਨਾਂ ਬੇਨਤੀ ਆ ਵੀ ਪਹੁੰਚਣ।
ਤੇ ਵੀਰੋ, ਉਹਨਾਂ ਤੇ ਗੋਲੀਆਂ ਵਰ੍ਹਾਈਆਂ ਜਾਣ। ਇੱਕ ਬੰਨੇ ਆਮ ਆਦਮੀ ਪਾਰਟੀ ਹੈ ਜਿਹਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ।
ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆਪਣੇ ਮੁੱਖ ਮੰਤਰੀ ਹੈ, ਉਹ ਵੀਰੋ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ। ਦਿੱਲੀ ਦੇ ਵਿੱਚ ਜਦੋਂ ਪਹਿਲਾਂ ਵੀ ਮੋਰਚਾ ਲੱਗਾ ਸੀ, ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਕੇਜਰੀਵਾਲ ਸਾਹਿਬ ਨੇ ਉੱਥੇ ਸੰਗਤਾਂ ਨੂੰ ਜਿੱਥੇ ਜਲ ਛਕਾਇਆ, ਕਿਸਾਨ ਭਰਾਵਾਂ ਲਈ ਲੰਗਰ ਲਾਏ। ਤੇ ਵੀਰੋ, ਜਦ ਮੋਦੀ ਨੇ ਕਿਹਾ ਕਿ ਇੱਥੇ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਡੰਗਣਾ ਹੈ, ਇੱਥੇ ਮੈਨੂੰ ਜਗ੍ਹਾ ਚਾਹੀਦੀ ਹੈ, ਤਾਂ ਕੇਜਰੀਵਾਲ ਸਾਹਿਬ ਨੇ ਠੋਕ ਕੇ ਜਵਾਬ ਦੇ ਦਿੱਤਾ ਸੀ ਕਿ ਮੈਂ ਆਪਣੇ ਦੇਸ਼ ਦੇ ਅੰਨਦਾਤੇ ਨੂੰ ਜੇਲ੍ਹਾਂ ਵਿੱਚ ਨਹੀਂ ਡੱਕ ਸਕਦਾ। ਸੋ ਭਰਾਵੋ, ਜਦੋਂ ਦੀ ਤੁਹਾਡੀ ਸਰਕਾਰ ਪੰਜਾਬ ਭਗਵੰਤ ਸਿੰਘ ਜੀ ਮਾਨ ਦੇ ਥੱਲੇ ਜਿਹੜੀ ਸਰਕਾਰ ਚੱਲ ਰਹੀ ਹੈ, ਅਗਵਾਈ ਥੱਲੇ ਜਿਹੜੀ ਸਰਕਾਰ ਚੱਲ ਰਹੀ ਹੈ, ਜਿਹੜੀਆਂ ਵੀਰੋ ਸਹੂਲਤਾਂ ਦਿੱਤੀਆਂ ਸੀ, ਬਣਦਿਆਂ ਸਾਰ ਸਾਰੇ ਭਰਾਵਾਂ ਨੂੰ ਉਹ ਸਹੂਲਤਾਂ ਦਿੱਤੀਆਂ। ਚਾਹੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕਰ ਲਓ, ਚਾਹੇ ਵੀਰੋ ਪੰਜਾਬ ਦੇ ਵਿਕਾਸ ਦੀ ਗੱਲ ਕਰ ਲਓ, ਚਾਹੇ ਬੱਸਾਂ ਦੇ ਕਿਰਾਇਆਂ ਦੀ ਗੱਲ ਕਰ ਲਓ, ਚਾਹੇ ਮੇਰੇ ਵੀਰੋ ਰੋਡ ਤੇ ਜਿਹੜੇ ਰੋਡ ਜਿਹੜੀਆਂ ਗੱਡੀਆਂ ਚਲਾਈਆਂ ਤੇ ਇੱਕ ਰੋਡ ਫੋਰਸ ਬਣਾ ਕੇ ਮੇਰੇ ਵੀਰੋ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀ ਗੱਡੀ ਦਿੱਤੀ ਹੈ ਮੁਲਾਜ਼ਮਾਂ ਨੂੰ, ਤੇ ਜੇ ਕਿਸੇ ਭਰਾ ਦਾ ਰਾਹ ਵਿੱਚ ਐਕਸੀਡੈਂਟ ਹੋ ਜਾਂਦਾ ਤਾਂ ਲੈ ਕੇ ਜਾਵੇ। ਅੱਜ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਕੋਲ ਮੁੱਖ ਮੰਤਰੀ ਸਾਹਿਬ ਕੋਲ ਬੈਠੇ ਸੀ, ਉਹ ਦੱਸ ਰਹੇ ਸੀ, ਮੇਰੇ ਨਾਲ ਮਹਾਂਪੁਰਖ ਵੀ ਸੀ ਸਰਦਾਰ, ਕਿ ਜਿੱਦਾਂ ਦੀਆਂ ਗੱਡੀਆਂ ਦਿੱਤੀਆਂ ਉਸ ਦਿਨ ਦਾ ਜਿੱਥੇ ਰੋਜ਼ ਦੇ ਸਤਾਰਾਂ ਮੌਤਾਂ ਹੁੰਦੀਆਂ ਸੀ ਡੇਲੀ ਦੀਆਂ।